ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, Rajsandhu farming YouTube channel ਦੇ ਵਿੱਚ ਤੇ Facebook page ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਸੋ ਦੋਸਤੋ, ਅੱਜ ਦੀ ਇੱਕ ਵੀਡੀਓ ਜਿਹੜੀ ਹੈਗੀ ਆ ਕਿ ਨੌਲੇਜੇਬਲ ਜਿਹੜੀ ਆਪਾਂ ਤੁਹਾਡੇ ਅੱਗੇ ਵੀਡੀਓ ਪੇਸ਼ ਕਰਨ ਜਾ ਰਹੇ ਹਾਂ। ਸੋ ਦੋਸਤੋ, ਇਹਦੇ ਵਿੱਚ ਜਿਹੜੀ ਇੱਕ ਇਨਫੋਰਮੇਸ਼ਨ ਦਿੱਤੀ ਜਾਊਗੀ, ਬਹੁਤੇ ਵੀਰਾਂ ਦੇ ਸਵਾਲ ਵੀ ਸੀਗੇ, ਕਈਆਂ ਦੇ ਮਨ ਦੇ ਸਵਾਲ ਵੀ ਹੈਗੇ ਹਨ ਤੇ ਕਈਆਂ ਵੀਰਾਂ ਨੇ ਆਪਾਂ ਨੂੰ ਕਮੈਂਟ ਦੇ ਵਿੱਚ ਤੇ ਫੋਨ ਕਾਲਾਂ ਦੇ ਰਾਹੀਂ ਦੱਸਿਆ ਸੀ ਵੀ ਬਾਈ ਜੀ, ਕੋਈ ਨਵਾਂ ਪਸ਼ੂ ਲੈਣਾ ਹੈ, ਢੁੱਕਿਆ ਪਸ਼ੂ ਲੈਣਾ ਤੇ ਉਹਦੀ ਜਿਹੜੀ ਵੀਰੇ ਕਿੱਦਾਂ ਤਿੱਪ ਸਕਦੇ ਆ, ਵੀ ਕਿੱਦਾਂ ਪਤਾ ਲੱਗੇ ਵੀ ਸਾਰੇ ਥਣ ਪ੍ਰੋਪਰ ਸਹੀ ਨੇ, ਕੋਈ ਭੂਰ ਛੱਟਾ ਫੁਹਾਰਾ ਜਾਂ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਅੱਗੇ ਸਾਡੇ ਕਿੱਲੇ ਤੇ ਲੈ ਕੇ ਆਉਣ ਤੋਂ ਬਾਅਦ, ਉਹਦੇ ਬਾਰੇ ਬਾਈ ਜੀ ਜ਼ਰੂਰ ਵੀਡੀਓ ਬਣਾਓ। ਤੇ ਅੱਜ ਦੋਸਤੋ ਪਿੰਡ ਜੋੜ ਸਿੰਘ ਵਾਲੇ ਪਹੁੰਚੇ ਸੀਗੇ ਵੀਰ ਹਰਵੇਲ ਸਿੰਘ ਜੀ ਦੇ ਕੋਲ, ਤਹਿਸੀਲ ਇਹਨੂੰ ਪੱਟੀ ਤੇ ਜ਼ਿਲ੍ਹਾ ਜਿਹੜਾ ਤਰਨਤਾਰਨ ਲੱਗਦਾ ਦੋਸਤੋ। ਵੀਰ ਦੇ ਅਕਸਰ ਜਿਹੜਾ ਮਾਲ ਆ ਦੋਸਤੋ ਫਾਰਮ ਦੇ ਵਿੱਚ ਡੇਅਰੀ ਦੇ ਨਾਲ ਨਾਲ ਜਿਹੜਾ ਇੱਕ ਵੀਰ ਵਪਾਰ ਦਾ ਕੰਮ ਵੀ ਕਰਦੇ ਨੇ ਤੇ ਡੇਲੀ ਦਾ ਕਿਤੇ ਨਾ ਕਿਤੇ ਵਾਹ ਜਿਹੜਾ ਉਹ ਮਾਲ ਦੇ ਪਸ਼ੂਆਂ ਦੇ ਵਿੱਚ ਰਹਿੰਦਾ ਹੈ, ਗਾਵਾਂ ਦੇ ਵਿੱਚ, ਮੱਝਾਂ ਦੇ ਵਿੱਚ ਲੈ ਕੇ ਆਉਣ ਦਾ। ਨਵੇਂ ਸਿਰਿਓਂ ਵੀਰ ਹੁਣੀ ਮੱਝਾਂ ਵੀ ਗਾਵਾਂ ਵੀ ਲੈ ਕੇ ਆਉਂਦੇ ਰਹਿੰਦੇ ਨੇ ਖਰੀਦ ਕੇ। ਸੋ ਕਿਹੜੀ ਕਿਹੜੀ ਰਿਕੁਆਇਰਮੈਂਟ ਆ, ਕਿਹੜੀ ਕਿਹੜੀ ਉੱਥੇ ਜ਼ਰੂਰੀ ਗੱਲ ਆ ਜਿਹੜੀ ਵੀਰ ਹੋਣੀ ਵੀ ਮਤਲਬ ਕਿ ਅੱਗੋਂ ਪੂਰੀ ਤਸੱਲੀ ਦੇ ਨਾਲ ਲੈ ਕੇ ਆਉਂਦੇ ਨੇ। ਤੇ ਅੱਜ ਜਿਹੜੀ ਉਹ ਤਸੱਲੀ ਹੈ ਜਿੰਨੀ ਕੁ ਆਪ ਕਰਦੇ ਆ, ਜੋ ਵੀ ਉਹਨਾਂ ਦਾ ਤਜਰਬਾ ਹੈ ਉਹ ਤੁਹਾਡੇ ਨਾਲ ਜਿਹੜਾ ਸਾਂਝਾ ਵੀ ਜ਼ਰੂਰ ਕਰਨਗੇ। ਤੇ ਜਿਹੜੇ ਮੇਰੇ ਵੀਰ ਅਣਜਾਣ ਨੇ, ਕੋਈ ਵੀ ਤੁਹਾਨੂੰ ਕੋਈ ਦਲਾਲ ਤੁਸੀਂ ਲੈ ਜਾਵੋ ਚਾਹੇ ਕੋਈ ਵੀ ਆ, ਜਦੋਂ ਵਿੱਚ ਪਾ ਲਓਗੇ ਉਹ ਤਾਂ ਬੈਟਰ ਆ ਕੋਈ ਵੀ ਆ ਜਿਹੜਾ ਤਸੱਲੀ ਤੁਹਾਨੂੰ ਕੋਈ ਕਰਵਾ ਕੇ ਜਾਂ ਕਰਕੇ ਦੇ ਦੇ। ਪਰ ਜਦੋਂ ਤੁਸੀਂ ਮੌਕਾ ਮੰਨ ਕੇ ਚਲੋ ਵੀ ਕਿਤੋਂ ਵੀ ਆਪ ਤਸੱਲੀ ਕਰਨ ਜਾਂਦੇ ਹੋ ਕਿਤੇ ਵੀ ਐਸੀ ਜਗ੍ਹਾ 'ਤੇ ਵੀ ਤੁਹਾਨੂੰ ਲੱਗਦਾ ਵੀ ਆਪਾਂ ਖੁਦ ਹੀ ਚਲੇ ਜਾਂਦੇ ਹਾਂ, ਤੇ ਕਿੱਲੇ ਦੇ ਦੋਸਤੋ ਤੁਸੀਂ ਜਾ ਕੇ ਕਿਹੜੀਆਂ ਕਿਹੜੀਆਂ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖ ਸਕਦੇ, ਕਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ ਪਸ਼ੂ ਖਰੀਦ ਸਕਦੇ ਜੀ। ਇੱਕ ਮੈਂ ਤਿੱਪਣ ਦੀ ਗੱਲ ਕਰੂੰਗਾ ਵੀ ਜਿਹੜਾ ਪਸ਼ੂ ਨੂੰ ਤੁਸੀਂ ਤਿੱਪ ਕੇ ਜਿਹੜਾ ਪਸ਼ੂ ਸੂਣ ਵਾਲਾ ਹੈ ਉਹਨੂੰ ਕਿਵੇਂ ਤਸੱਲੀ ਤੁਸੀਂ ਕਰ ਸਕਦੇ ਹੋ, ਚਾਰੇ ਥਣਾਂ ਦੇ ਵਿੱਚੋਂ ਕਿਸ ਤਰ੍ਹਾਂ ਜਿਹੜੀ ਤਸੱਲੀ ਕਰਕੇ ਪਸ਼ੂ ਖਰੀਦ ਸਕਦੇ ਹੋ। ਤੇ ਆਪਾਂ ਵੀਰ ਹਰਵੇਲ ਦੇ ਨਾਲ ਗੱਲ ਕਰਾਂਗੇ। ਵਪਾਰ ਵਰਗ ਦੇ ਵਿੱਚ ਵੀ ਵੀਰ ਹੋਣਾਂ ਦਾ ਕਾਫੀ ਨਾਮ ਹੈਗਾ, ਪਸ਼ੂ ਜਿਹੜੇ ਆਉਂਦੇ ਰਹਿੰਦੇ ਵੀਰ ਹੋਣਾਂ ਦੇ ਕੋਲ ਸੇਲ ਵਾਸਤੇ। ਤੇ ਇੱਕ ਵੀਰ ਹੋਣਾਂ ਦੇ ਕੋਲ ਜਿਹੜੀ ਝੋਟੀ ਸੂਣ ਵਾਲੀ ਵੀ ਹੈਗੀ ਆ ਤੇ ਬਾਕੀ ਪਸ਼ੂ ਜਿਹੜੇ ਆ ਉਹ ਵਿਕ ਵੀ ਗਏ ਆ ਵਪਾਰ ਦੇ ਵਿੱਚ ਜਿਹੜੇ ਆਏ ਸੀਗੇ। ਤੇ ਤਸੱਲੀ ਤੁਹਾਨੂੰ ਦੱਸੂਗਾ ਵੀਰ ਵੀ ਕਿਸ ਤਰ੍ਹਾਂ ਕਰ ਸਕਦੇ ਹੋ। ਬਹੁਤੇ ਵੀਰਾਂ ਦੀ ਮਤਲਬ ਕਿ ਡਿਮਾਂਡ ਸੀਗੀ ਵੀ ਆਪਾਂ ਕਿੱਦਾਂ ਮਤਲਬ ਕਿ ਜਿਹੜੀ ਤਸੱਲੀ ਕਰੀਏ। ਬਾਈ ਜੀ ਜ਼ਰੂਰ ਦੱਸਿਓ ਇਸ ਬਾਰੇ, ਕਿਉਂਕਿ ਨਵੇਂ ਜਿਹੜੇ ਪਸ਼ੂ ਪਾਲਕ ਨੇ ਚਾਹੇ ਘਰ ਦੇ ਆਪਣੇ ਕੋਈ ਵੀ ਜ਼ਿਮੀਂਦਾਰ ਕਿਸਾਨ ਭੈਣ ਭਰਾ ਨੇ, ਵੀ ਅਸੀਂ ਜਾਈਏ ਤੇ ਸਾਨੂੰ ਚਾਹੇ ਜੇ ਕੋਈ ਨਾ ਹੋਇਆ ਵਿੱਚ ਤਸੱਲੀ ਕਰਨ ਵਾਲਾ, ਅਸੀਂ ਕਿਸ ਤਰ੍ਹਾਂ ਮਤਲਬ ਕਿ ਜਿਹੜੀ ਤਸੱਲੀ ਕਰੀਏ ਪਾਰਦਰਸ਼ੀ ਢੰਗ ਨਾਲ, ਤੁਸੀਂ ਕਿਤੇ ਨਾ ਕਿਤੇ ਜ਼ਰੂਰ ਸਾਨੂੰ ਦੱਸੋ। ਤੇ ਆਪਾਂ ਵੀਰ ਹਰਵੇਲ ਦੇ ਕੋਲ ਚੱਲਦੇ ਹਾਂ। ਤੇ ਹਰਵੇਲ ਵੀਰੇ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਜਿੰਨੇ ਵੀ ਮੇਰੇ ਭੈਣ ਭਰਾ ਚੈਨਲ ਨੂੰ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ ਜੀ ਠੀਕ ਠਾਕ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਤੇ ਹਰਵੇਲ ਵੀਰੇ, ਵੀ ਆਪਣੇ ਭੈਣ ਭਰਾਵਾਂ ਦਾ ਇੱਕ ਸਵਾਲ ਸੀ ਵੀ ਪਸ਼ੂ ਨੂੰ ਲੈਣ ਤੋਂ ਪਹਿਲਾਂ, ਖਰੀਦਣ ਤੋਂ ਪਹਿਲਾਂ ਜਿਹੜਾ ਪਸ਼ੂ ਸੂਣ ਵਾਲਾ ਉਹਨੂੰ ਕਿਵੇਂ ਤਸੱਲੀ ਕੀਤੀ ਜਾਵੇ, ਕਿਵੇਂ ਉਹਨੂੰ ਤਿੱਪਿਆ ਜਾਵੇ ਤੇ ਕੀ ਕੀ ਹੋਰ ਇਹਦੀਆਂ ਜਿਹੜੀਆਂ ਜ਼ਰੂਰੀ ਗੱਲਾਂ ਨੇ ਜਿਹੜੀਆਂ ਧਿਆਨ 'ਚ ਰੱਖੀਏ ਵੀ ਪਸ਼ੂ 'ਚ ਕੋਈ ਧਾਰ ਵੱਧ ਘੱਟ ਨਾ ਹੋਵੇ, ਕੋਈ ਥਾਣ ਵੱਧ ਘੱਟ ਨਾ ਹੋਵੇ। ਇੱਕ ਡਿਟੇਲ ਵਾਈਜ਼ ਆਪਾਂ ਨੂੰ ਇੱਕ ਦੋ ਪੁਆਇੰਟਾਂ ਦੇ ਵਿੱਚ ਚੀਜ਼ ਦੱਸ ਦਿਓ ਬੇਸ਼ੱਕ ਜੀ।
ਬਿਲਕੁਲ ਸੰਧੂ ਸਾਹਿਬ ਜੀ, ਆਲਮੋਸਟ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਸਾਰੇ ਹੀ ਸਿਆਣੇ ਨੇ, ਤਾਂ ਬਾਕੀ ਆਪਣਾ ਆਪਣਾ ਤਜਰਬਾ ਹੁੰਦਾ, ਆਪਣਾ ਆਪਣਾ ਐਕਸਪੈਰੀਮੈਂਟ ਹੁੰਦਾ ਬੰਦੇ ਦਾ।
ਹਾਂਜੀ, ਬਿਲਕੁਲ।
ਬਾਕੀ ਸੰਧੂ ਸਾਹਿਬ ਜੀ, ਜਿਹੜਾ ਤਾਂ ਆਪਾਂ ਪਸ਼ੂ ਯਾਨੀ ਕਿ ਗੱਭਣ ਲੈਂਦੇ ਆ, ਖਰੀਦਦੇ ਆ, ਜੇ ਤਾਂ ਉਹਦੇ 2, 4, 5 ਦਿਨ ਰਹਿੰਦੇ ਆ ਤਾਂ ਤਕਰੀਬਨ ਹੀ ਜਿਹੜਾ ਉਹ ਦੁੱਧ ਆਉਣਾ ਸ਼ੁਰੂ ਹੋ ਜਾਂਦਾ ਤੇ ਆਪਾਂ ਨੂੰ ਉਹਦੇ ਵਿੱਚ ਪਤਾ ਚੱਲ ਜਾਂਦਾ ਵਾ ਕਿ ਥਣ ਵੱਧ ਘੱਟ ਦਾ।
ਜੀ,
ਜਿਹੜਾ ਆਪਾਂ ਜਦੋਂ ਚੈੱਕ ਕਰਦੇ ਆ, ਚੈੱਕ ਕਰਨ ਦੇ ਆ ਕਿ ਪਹਿਲਾਂ ਪੂਰਾ ਪਸ਼ੂ ਨੂੰ ਖਾਲੀ ਕਰ ਦਿਓ, ਬੇਸ਼ੱਕ ਉਹਦੇ 1 ਕਿਲੋ ਆ, ਅੱਧਾ ਕਿਲੋ ਆ ਜਾਂ 10 ਧਾਰਾਂ ਨੇ, ਬਿਲਕੁਲ ਖਾਲੀ ਕਰ ਦਿਓ। ਕੁਝ ਸਮਾਂ ਦਿਓ, ਯਾਨੀ ਕਿ ਇੱਕ ਅੱਧੇ ਮਿੰਟ ਦਾ।
ਜੀ।
ਫਿਰ ਦੁਬਾਰਾ ਤੋਂ ਆਪਣੇ ਹੱਥ ਦੀ ਤਲੀ ਦੇ ਉੱਪਰ ਦੇਖੋ ਕਿ ਬਰਾਬਰ ਦੁੱਧ ਆਇਆ, ਯਾਨੀ ਕਿ ਚੌਂ ਥਣਾਂ ਦੇ ਜੋ ਲਾਸਟ ਡੋਕੇ ਕਹਿ ਦਿੰਦੇ ਆਪਾਂ, ਖਾਲੀ ਕਰਨ ਤੋਂ ਬਾਅਦ ਫਿਰ ਜਿਵੇਂ ਪਸਮਾ ਆਊਗਾ, ਪਸਮਾ ਇੰਨਾ ਕੁ ਆਊਗਾ ਕਿ ਉਹਦੇ ਵਿੱਚ ਬੂੰਦਾਂ ਵੀ ਆ ਸਕਦੀਆਂ, 10 10, 4 4, 5 5, 2 2 ਧਾਰਾਂ ਵੀ ਆ ਸਕਦੀਆਂ।
ਜੀ, ਠੀਕ ਹੈ,
ਇਹ ਦੇਖੋ ਕਿ ਚੌਂ ਥਣਾਂ ਦੇ ਵਿੱਚ ਬਰਾਬਰ ਆਇਆ ਤਾਂ ਸਮਝ ਲਓ ਕਿ ਥਣਾਂ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ ਤੇ ਇਹਦਾ ਜਿਹੜਾ ਪਸਮਾ ਆਉਣ ਵਾਲਾ ਜਦੋਂ ਸੂਗੀ ਤਾਂ ਮਤਲਬ ਇੱਕੋ ਜਿਹਾ ਹੀ ਰਹੂਗਾ, ਕਿ ਧਾਰ ਵੱਧ ਘੱਟ ਵੀ ਨਹੀਂ ਨਿਕਲੂਗੀ।
ਠੀਕ ਆ, ਠੀਕ ਆ, ਠੀਕ ਆ। ਤੇ ਇੱਕ ਵੀਰ ਜੀ ਵੀ ਆਪਾਂ ਦੇਖਦੇ ਹਾਂ ਵੀ ਜਦੋਂ ਕਿਸਾਨ ਵੀਰ ਤਿੱਪਦੇ ਆ ਪਸ਼ੂ ਕਿਸੇ ਕਿੱਲੇ ਜਾ ਕੇ, ਤੇ ਉਹ ਇੱਕ ਤਾਂ ਦੁੱਧ ਦੇ ਵਿੱਚ ਬਣਿਆ ਹੁੰਦਾ, ਦੁੱਧ ਵਾਲੀ ਫਾਰਮ 'ਚ, ਉਹ ਵੀ ਦੱਸਿਓ ਜੇ ਵੀ ਕਿੰਨੇ ਕੁ ਦਿਨ ਪਹਿਲਾਂ ਜਾਂ ਕਿੰਨੇ ਕੁ ਦਿਨ ਮਤਲਬ ਕਿ ਸੂਣ ਤੋਂ ਪਹਿਲਾਂ ਆਉਂਦਾ ਦੁੱਧ, ਤੇ ਇੱਕ ਸ਼ਹਿਦ ਜਿਹੜਾ ਚੇਪਾ ਹੈ, ਇੱਕ ਸ਼ਹਿਦ ਫਾਰਮ ਦੇ ਵਿੱਚ ਆਉਂਦਾ, ਬਰਾਊਨ ਦੇ ਵਿੱਚ, ਪੀਲੇਪਣ ਦੇ ਵਿੱਚ, ਉਹ ਕਿਹੜੇ ਕਿਹੜੇ ਸਮੇਂ ਦੇ ਵਿੱਚ ਉਹ ਤਿੱਪਣ 'ਚ ਆਉਂਦਾ?
ਬਿਲਕੁਲ। ਸੰਧੂ ਸਾਹਿਬ ਜੀ, ਆਲਮੋਸਟ ਜਿਹੜੀਆਂ ਗਾਵਾਂ ਵਾ ਉਹਨਾਂ ਦਾ ਗਾੜਾ ਚੀਪਾ ਹੀ ਆਉਂਦਾ ਵਾ, ਯਾਨੀ ਕਿ ਸੂਣ ਤੋਂ 2-4 ਪਹਿਲਾਂ ਦਿਨ ਤੱਕ ਵੀ।
ਹਾਂਜੀ, ਠੀਕ ਆ, ਠੀਕ ਆ ਜੀ,
ਤਾਂ ਮੱਝਾਂ ਦਾ ਵੀ ਤਕਰੀਬਨ ਰਲਦਾ ਮਿਲਦਾ ਜਿਹੜਾ ਇਹ ਹੋ ਜਾਂਦਾ ਵਾ ਕਿ ਜਿਹੜਾ ਪਸ਼ੂ ਸੂਣ ਤੋਂ ਆਪਾਂ ਐਵਰੇਜ ਦੇ ਦਿੰਦੇ ਆ 10 ਤੋਂ 15 ਦਿਨ।
ਠੀਕ ਆ ਜੀ,
ਹਾਂ, 10 ਤੋਂ 15 ਦਿਨ ਦੀ ਐਵਰੇਜ ਇਹ ਹੁੰਦੀ ਆ ਕਿ ਦੁੱਧ ਬਣਨਾ ਸ਼ੁਰੂ ਹੋ ਜਾਂਦਾ ਤੇ ਫਿਰ ਵੀ ਉਹ ਗਾੜਾ ਰਹਿੰਦਾ ਵਾ।
ਠੀਕ ਹੈ ਜੀ,
ਜਦੋਂ ਬਿਲਕੁਲ 2-4 ਦਿਨ ਹੀ ਰਹਿ ਜਾਂਦੇ ਆ, ਉਦੋਂ ਬਿਲਕੁਲ ਉਹ ਬੌਲੇ ਦੇ ਵਿੱਚ ਕਨਵਰਟ ਹੋ ਜਾਂਦਾ, ਯਾਨੀ ਕਿ ਤਬਦੀਲ ਹੋ ਜਾਂਦਾ, ਇੱਕ ਚਿੱਟੇਪਨ 'ਚ ਆ ਜਾਂਦਾ।
ਠੀਕ ਆ,
ਪਹਿਲਾਂ ਉਹ ਪੀਲਾ ਵੀ ਥੋੜ੍ਹਾ ਥੋੜ੍ਹਾ ਰਹਿ ਸਕਦਾ, ਸੰਘਣਾ ਗੂੰਦ ਵਾਂਗੂ ਵੀ ਰਹਿ ਸਕਦਾ, ਤਾਂ ਬੇਸ਼ੱਕ ਪਾਣੀ ਵਾਂਗੂ ਵੀ ਉਹ ਆ ਸਕਦਾ।
ਹਾਂਜੀ,
ਥੋੜ੍ਹਾ ਚਿਪ ਚਪਾਟ ਉਹਦੇ ਵਿੱਚ ਜ਼ਰੂਰੀ ਆ।
ਠੀਕ ਹੈ ਜੀ, ਠੀਕ ਹੈ
ਹਾਂਜੀ, ਇਹਨਾਂ ਦੇ ਵਿੱਚ ਆਪਾਂ ਚੈੱਕ ਕਰ ਸਕਦੇ ਹਾਂ ਕਿ ਛਿੱਡੀ ਤਾਂ ਨਹੀਂ ਆ ਰਹੀ।
ਜੀ।
ਹਾਂਜੀ,
ਅੱਛਾ, ਜੇ ਕੋਈ ਆਉਣੀ ਚਾਹਵੇ ਤੇ ਉਹਦੇ ਵਿੱਚ ਵੀ ਆ ਸਕਦੀ ਹੈ।
ਹਾਂ ਬਿਲਕੁਲ ਜੀ, ਆਪਾਂ ਨੂੰ ਤਿੱਪਣ 'ਤੇ ਪਤਾ ਲੱਗ ਜੂ ਕਿ ਛਿੱਡੀ ਆ ਰਹੀ ਆ ਜਾਂ ਕਿੱਦਾਂ।
ਠੀਕ ਆ ਜੀ,
ਉਹ ਛਿੱਡੀ ਥੋੜ੍ਹੀ ਬਹੁਤੀ ਹੋਊਗੀ ਕਿ ਪਿਛਲੀ ਵਾਰ ਜਦੋਂ ਪਸ਼ੂ ਨੂੰ ਉਹਨਾਂ ਡਰਾਈ ਕੀਤਾ ਸੀਗਾ ਉਸ ਟਾਈਮ ਧਾਰਾਂ ਰਹਿ ਗਈਆਂ ਹੁਣ, ਤਾਂ ਜਦੋਂ ਆਪਾਂ ਨੂੰ ਖਾਲੀ ਕਰਤਾ, ਜਿਸ ਤਰ੍ਹਾਂ ਮੈਂ ਦੱਸ ਕੇ ਹਟਿਆ ਕਿ ਆਪਾਂ ਬਿਲਕੁਲ ਉਹਦੇ ਭਾਵੇਂ ਥੱਲੇ ਹੁਣ ਅੱਧਾ ਕਿੱਲੋ ਆ ਜਾਂ ਪਾਈ ਆ ਜਾਂ 10-10 ਧਾਰਾਂ ਨੂੰ ਖਾਲੀ ਕਰਤਾ ਤੇ ਆਪਾਂ 1 ਮਿੰਟ ਦੇ ਸਮੇਂ ਤੋਂ ਬਾਅਦ ਫਿਰ ਆਪਣੇ ਹੱਥ ਦੇ ਉੱਪਰ ਜਿਹੜੀ ਉਹਦੀ ਚਵਾਈ ਕੀਤੀ ਚੌਂ ਥਣਾਂ ਦੀ ਕਿ ਬਰਾਬਰ ਆਇਆ, ਉਹਦੇ ਵਿੱਚ ਨਹੀਂ ਛਿੱਡੀ ਆਈ ਤਾਂ ਪਾਸ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਜੀ,
ਤੇ ਤਕਰੀਬਨ ਗਾਵਾਂ ਦੇ ਜਿਹੜਾ ਚੀਪਾ ਹੁੰਦਾ ਉਹ ਨਹੀਂ ਰਲਦਾ, ਥਣ ਤੋਂ ਥਣ ਨਾਲ ਵੀ ਕਈਆਂ ਦੇ ਥੋੜ੍ਹਾ ਲਹੂਪਣ ਵੀ ਆ ਜਾਂਦਾ, ਲਾਲੀ ਵੀ ਆ ਜਾਂਦੀ, ਗੁਲਾਬੀ ਵੀ ਆ ਜਾਂਦਾ ਵਾ, ਤਾਂ ਕੋਈ ਉਹਦੇ ਵਿੱਚ ਡਰਨ ਦੀ ਗੱਲ ਨਹੀਂ, ਯਾਨੀ ਕਿ ਉਹ ਕਲੀਅਰ ਹੋ ਜਾਂਦਾ ਵਾ।
ਠੀਕ ਹੈ ਜੀ, ਜੀ,
ਕੋਈ ਇਹ ਨਹੀਂ ਕਿ ਉਹਦੇ ਵਿੱਚ ਵੀ ਇੱਕ ਚੀਪਾ ਹੀ ਆਉਣਾ ਚਾਹੀਦਾ, ਉਹ ਥੋੜ੍ਹਾ ਖੂਨ ਟਾਈਪ ਵੀ ਆ ਸਕਦਾ ਵਾ, ਜ਼ਿਆਦਾ ਡਾਰਕ ਖੂਨ ਨਾ ਹੋਵੇ, ਬਿਲਕੁਲ ਥੋੜ੍ਹਾ ਸਮੈਲਾ ਟਾਈਪ ਹੋਵੇ।
ਜੀ, ਠੀਕ ਆ।
ਹਾਂਜੀ,
ਤੇ ਇਹ ਤਾਂ ਹੋ ਗਿਆ ਵੀਰੇ। ਇੱਕ ਹੁੰਦਾ ਵੀ ਵੀਰੇ ਤੱਪਣ ਤੋਂ ਪਹਿਲਾਂ ਚਾਹੇ ਚੇਪਾ ਕੱਢਣ ਤੋਂ ਪਹਿਲਾਂ ਇੱਕ ਚਾਰੇ ਥਣਾਂ ਦਾ ਸਾਈਜ਼ ਬੜਾ ਮੈਟਰ ਕਰਦਾ ਵੀ ਮੰਨ ਲਓ ਵੀ ਤਿੰਨ ਥਣ ਇੱਕ ਬਰਾਬਰ ਦੇ ਹੋਣ ਤੇ ਇੱਕ ਥਣ ਤਾਂ ਚੜਿਆ ਹੋਵੇ, ਚਾਹੇ ਪਿਛਲਾ ਵੀ ਹੋ ਸਕਦਾ, ਅਗਲਾ ਵੀ ਹੋ ਸਕਦਾ, ਉਹਦੇ ਕੀ ਕਾਰਨ ਹੋ ਸਕਦੇ, ਕੀ ਵੇਖਣ ਵਿੱਚ ਗਾਂ ਅੱਗੇ ਮੁਸ਼ਕਲ ਆ ਸਕਦੀ?
ਬਿਲਕੁਲ ਬਿਲਕੁਲ। ਉਹਦੇ ਵਿੱਚ ਸੰਧੂ ਸਾਹਿਬ ਜੀ ਆਪਾਂ ਦਿਖਾ ਸਕਦੇ ਹਾਂ, ਇਹ ਜਿਹੜੀ ਛੱਤ ਹੁੰਦੀ ਹੈ ਹਵਾਨੇ ਦਾ, ਜਿਵੇਂ ਆਹ ਦੇਖੋ ਤੁਸੀਂ ਪਿੱਛੇ ਕਰੋ, ਇਹ ਸਾਈਜ਼ ਹੁੰਦਾ ਹਵਾਨੇ ਦਾ।
ਹਾਂਜੀ ਹਾਂਜੀ ਜੀ, ਜੀ।
ਜੇ ਤਾਂ ਲੱਗਦਾ ਕਿ ਸਾਈਜ਼ ਵੀ ਚੜਿਆ ਵਾ, ਹਨਾ, ਜਿਸ ਤਰ੍ਹਾਂ ਥੋੜਾ ਹਲਕਾ ਛੋਟਾ ਲੱਗਣ ਦਿਆ, ਕਿਉਂਕਿ ਇਹਦੇ ਵਿੱਚ 10-12 ਧਾਰਾਂ ਜਦੋਂ ਇਹ ਬਿਲਕੁਲ ਤਿਆਰ ਹੁੰਦੀ ਹੈ, ਇਹਦੇ ਵਿੱਚ 10-12 ਧਾਰਾਂ ਘੱਟ ਰਹਿੰਦੀਆਂ ਨੇ ਇਸ ਥਣ ਦੇ ਵਿੱਚ।
ਹਾਂਜੀ ਹਾਂਜੀ ਜੀ, ਠੀਕ ਹੈ ਜੀ, ਠੀਕ ਹੈ ਜੀ,
ਤਾਂ ਇਹ ਪਹਿਲਾਂ ਆਲਰੇਡੀ ਦਿਖਾਈ ਦੇਣ ਦਿਆ, ਪਰ ਇੰਨਾ ਵਾ ਕਿ ਦੁੱਧ ਕੰਪਲੀਟ ਆਊਗਾ, ਪੂਰਾ ਆਊਗਾ, ਚੁਆ 'ਚ ਕੋਈ ਫਰਕ ਨਹੀਂ ਨਿਕਲੂਗਾ।
ਠੀਕ
ਤੇ ਇਹ ਚੀਜ਼ ਆਪਾਂ ਜੱਜ ਕਰ ਸਕਦੇ ਹਾਂ ਕਿ ਇਹਦੀਆਂ 10-15 ਦੂਜੇ ਥਣ ਨਾਲ ਧਾਰਾਂ ਜਿਹੜੀਆਂ ਕੋਈ ਯਾਨੀ ਕਿ 100-150 ਗ੍ਰਾਮ ਦੁੱਧ ਜਿਹੜਾ ਪਿਛਲੇ ਤੋਂ ਪਿਛਲਾ ਥਣ ਘੱਟ ਲੈ ਸਕਦਾ।
ਠੀਕ ਹੈ ਜੀ, ਠੀਕ ਆ
ਜਿਵੇਂ ਅਗਲੇ ਥਣ ਦਾ ਆਪਾਂ ਨੂੰ ਡਾਊਟ ਲੱਗਦਾ ਕਿ ਛੋਟਾ ਵਾ, ਤੇ ਥਣ ਬੇਸ਼ੱਕ ਛੋਟਾ ਹੋ ਸਕਦਾ, ਇਹ ਚੀਜ਼ ਦੇਖਣੀ ਆਪਾਂ ਕਿ ਇਹਦੀ ਜਿਹੜੀ ਛੱਤ ਆ ਤੇ ਦੂਜੀ ਨਾਲ ਆਪਾਂ ਦੇਖਣਾ ਮਿਲਾ ਕੇ ਉੱਧਰ ਵੇਖਣਾ ਕਿ ਬਰਾਬਰ ਨੇ, ਕਿਉਂਕਿ ਇਹਦਾ ਤਾਂ ਟਾਈਮ ਹਜੇ 7 7.5 ਮਹੀਨਿਆਂ ਦੀ ਗੱਭਣ ਆ, ਤਾਂ ਇਸ ਕਰਕੇ ਇਹਦਾ ਕੋਈ ਇੰਨਾ ਜੱਜ ਨਹੀਂ ਕਰ ਸਕਦੇ।
ਜੀ, ਜੀ, ਹਾਂਜੀ ਹਾਂਜੀ, ਗੱਭਣ
ਇਹ ਛੱਤ ਆਪਾਂ ਦੇਖਣੀ ਆ ਕਿ ਅੱਗੋਂ ਬਰਾਬਰ ਆ, ਫਿਰ ਸਮਝ ਲਓ ਕਿ ਥਣ ਬੇਸ਼ੱਕ ਭੋਰਾ ਛੋਟਾ ਹੀ ਆ, ਧਾਰਾਂ ਦਾ 2-4 ਦਾ ਫਰਕ ਪੈ ਸਕਦਾ, ਪਰ ਇਹ ਨਹੀਂ ਕਿ ਥਣ ਜ਼ਿਆਦਾ ਹੀ ਘੱਟ ਨਿਕਲੂਗਾ ਜਾਂ ਚੱਲੂਗਾ ਨਹੀਂ।
ਜੀ, ਹਾਂਜੀ ਜੀ ਜੀ, ਠੀਕ ਹੈ ਵੀਰ ਜੀ।
ਤੇ ਜੇ ਘੱਟ ਆ ਤਾਂ ਸਮਝ ਲਓ ਕਿ ਧਾਰਾਂ ਜ਼ਿਆਦਾ ਹੀ ਘੱਟ ਨਿਕਲਣਗੀਆਂ।
ਹਾਂਜੀ ਜੀ, ਇਹ ਤਾਂ ਵੀਰ ਜੀ 7 ਤੋਂ 7.5 ਮੰਥ ਦੀ ਗੱਭਣ ਪ੍ਰੈਗਨੈਂਟ ਚੈੱਕ ਆ ਆਪਣੀ ਹੈਗੀ ਆ।
ਹਾਂ, ਕਰੀਬ, ਹਾਂਜੀ ਬਿਲਕੁਲ।
ਤੇ ਇੱਕ ਵੀਰੇ ਜਿਹੜੀ ਤਿਆਰੀ 'ਚ ਹੁੰਦੀ ਆ, ਬਿਲਕੁਲ ਮੰਨ ਲਓ ਵੀ 8-10 ਕੁ ਦਿਨ ਕਿਸੇ ਨੇ ਕਹਿ ਦਿੱਤਾ ਵੀ ਸੂਣ ਨੂੰ ਤਿਆਰੀ ਆ, ਉਹਦੇ ਵਿੱਚ ਜੇ ਆਪਾਂ ਵਪਾਰੀ ਵੀਰ ਕਿਤੇ ਨਾ ਕਿਤੇ ਕੋਈ ਜਿੱਤ ਜਾਂਦਾ ਆਪਣੇ ਨਾਲ ਵੀ ਤਿੰਨ ਥਣ ਬਰਾਬਰ ਤੇ ਇੱਕ ਥਣ ਮਾਮੂਲੀ ਜਿਹੀ ਆਪਾਂ ਨੂੰ ਲੱਗਦਾ ਵੀ ਅੱਧੇ ਇੰਚ ਤੋਂ ਇੰਚ ਜਿਹੜਾ ਤਾਂ ਨੂੰ ਚੜਿਆ ਹੋਇਆ ਛੋਟਾ ਥਣ ਦਿਖਾਉਂਦੇ ਆ, ਉੱਥੇ ਕੀ ਮੁਸ਼ਕਲ ਹੋ ਸਕਦੀ?
ਹੂੰ ਹੂੰ ਬਿਲਕੁਲ।
ਮੂੰਹ ਸੜੂ ਕਹਿ ਲਓ ਜਾਂ ਮੂੰਹ ਸੜੀ ਕੋਈ ਇੱਦਾਂ ਦੀ ਪ੍ਰੋਬਲਮ ਹੋ ਸਕਦੀ?
ਨਹੀਂ, ਐਦਾਂ ਦੀ ਪ੍ਰੋਬਲਮ ਨਹੀਂ। ਮੂੰਹ ਸੜੀ ਤਾਂ ਇੱਕ ਚੀਜ਼ ਹੀ ਅਲੱਗ ਆ, ਉਹ ਤਾਂ ਬਿਲਕੁਲ ਸਟਾਰਟਿੰਗ 'ਚ ਆਪਾਂ ਨੂੰ ਥਣ ਫੜਨ ਦੇ ਪਤਾ ਲੱਗ ਜਾਣਾ।
ਜੀ
ਜੇ ਉਹ ਹਵਾਨਾ ਘੱਟ ਦਿਖਾਉਂਦੀ ਜਾਂ ਥਣ ਚੜਿਆ ਦਿਖਾਉਂਦੀ ਆ ਤਾਂ ਤਕਰੀਬਨ ਚਲੋ ਇਹੋ ਜਿਹਾ ਪਸ਼ੂ ਘੱਟ ਹੀ ਖਰੀਦੀਦਾ ਵਾ।
ਜੀ, ਜੀ ਜੀ, ਬਿਲਕੁਲ
ਹਾਂ, ਤਾਂ ਜੇ ਚਲੋ ਆਪਾਂ ਖਰੀਦ ਵੀ ਲੈਂਦੇ ਹਾਂ, ਆਪਣੀ ਤਸੱਲੀ ਕਰਕੇ ਖਰੀਦੀਦਾ। ਬਿਲਕੁਲ ਤੁਹਾਨੂੰ ਦੱਸ ਕੇ ਗਿਆ ਕਿ ਪਹਿਲਾਂ ਉਹਨੂੰ ਖਾਲੀ ਕਰ ਦਿਓ ਸਾਰੇ ਨੂੰ, ਬਿਲਕੁਲ ਉਹਨੂੰ ਜਿੰਨੇ ਵੀ ਉਹਦੇ ਵਿੱਚ 10 ਧਾਰਾਂ 'ਚ ਅੱਧਾ ਕਿਲੋ ਜਿਹਾ ਪਾਈ ਆ, ਉਹਨੂੰ ਖਾਲੀ ਕਰਨ ਤੋਂ ਬਾਅਦ ਫਿਰ ਇਹ ਦੇਖੋ ਕਿ ਇੱਕ ਅੱਧੇ ਮਿੰਟ ਦਾ ਟਾਈਮ ਲਓ, ਫਿਰ ਉਹਦੇ 'ਤੇ ਆਪਾਂ ਦੇਖੋਗੇ ਉਹਨੇ ਪਸਮਾ ਜਿਹੜਾ ਚੌਂ ਥਣਾਂ ਚੋਂ ਜਿਹਨੂੰ ਥਣ ਨੂੰ ਆਪਾਂ ਘੱਟ ਕਹਿ ਰਹੇ ਸੀ ਕਿ ਉਹਦੇ ਵਿੱਚ ਵੀ ਬਰਾਬਰ ਆਇਆ ਦੁੱਧ ਦੂਜਿਆਂ ਵਾਂਗੂ, ਤਾਂ ਸਮਝ ਲਓ ਕਿ ਕੋਈ ਦੋ ਚੌਂ ਧਾਰਾਂ ਦਾ ਫਰਕ ਰਹੂਗਾ ਲਾਸਟ 'ਤੇ, ਪਰ ਥਣ ਪ੍ਰੋਪਰ ਉਹਨਾਂ ਵਾਂਗੂ ਹੀ ਦੁੱਧ ਨਿਕਲੂਗਾ ਉਹਦੇ ਚੋਂ।
ਜੀ, ਸਾਰੇ ਨੂੰ, ਹਾਂ ਬਿਲਕੁਲ, ਹਾਂਜੀ ਜੀ, ਜੀ, ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ
ਤੇ ਦੋਸਤੋ ਇਹ ਸਨ ਕੁਝ ਕੁ ਵੀਰਾਂ ਦੇ ਮਤਲਬ ਕਿ ਮਨਾਂ ਦੇ ਵਿੱਚ ਹੈਗੇ ਸੀ ਸਵਾਲ। ਹਾਂਜੀ ਹਰਵੇਲ ਵੀਰੇ, ਹੋਰ ਕੁਛ?
ਹਾਂ, ਬਾਕੀ ਇਹ ਆਪਾਂ ਦਿਖਾ ਦਿੰਦੇ ਕਿ ਜਿਸ ਤਰ੍ਹਾਂ ਹਨਾ ਇਹ ਚੀਜ਼ ਹੁੰਦੀ ਆ, ਆਹ ਦੇਖੋ ਇਹਦਾ ਝੱਗ ਟਾਈਪ ਜ਼ਿਆਦਾ ਨਾ ਹੋਵੇ, ਇਹ ਆ ਸਕਦਾ ਵਾ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਇਹਦੇ ਇਹ ਕਿਉਂਕਿ ਹਾਂ ਇਹ ਕੋਈ ਛੱਡੀ ਡਰਾਈ ਟਾਈਮ ਕੀਤੇ ਨੂੰ ਥੋੜਾ ਹੋਇਆ, ਇਸ ਕਰਕੇ ਝੱਗ।
ਆਹ ਦੋਸਤੋ ਵੀਰ ਨੇ, ਹਾਂਜੀ ਹਾਂਜੀ, ਹਜੇ ਥੋੜਾ ਲਾਈਟ ਜਿਹਾ ਵਿੱਚ ਨਾ ਵਾਈਟ ਵਾਈਟ ਜਿਹਾ ਦੁੱਧ ਪਾਉਂਦਾ ਹਨਾ ਸ਼ਹਿਦ ਦੇ ਵਿੱਚ।
ਬਾਕੀ ਹਾਂ ਲਾਈਟ ਆਉਂਦਾ, ਹਾਂ ਵਾਈਟ ਆ। ਤੇ ਬਾਕੀ ਜਿਹੜਾ ਖਾਰਾਪਣ ਆ ਉਹ ਆਪਾਂ ਜਿਹੜਾ ਗੱਭਣ ਪਸ਼ੂ ਆ, ਜਿਸ ਤਰ੍ਹਾਂ ਇਹ ਆ ਲੂਣਾਪਣ, ਜਿਹੜਾ ਗੱਭਣ ਪਸ਼ੂ ਆ ਉਹਦੇ ਲੂਣਾਪਣ ਜਿਹੜਾ ਖਾਰਾਪਣ ਉਹਨੇ ਸ਼ੋਅ ਕਰਨਾ ਹੀ ਕਰਨਾ ਵਾ, ਕਿਉਂਕਿ ਉਹਦੇ 'ਚ ਖਾਰਾਪਣ ਆਊਗਾ।
ਹਾਂਜੀ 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 ਹਾਂਜੀ
ਸੂਣ ਤੋਂ ਬਾਅਦ ਆ ਜੇ ਪਸ਼ੂ ਮਿੱਠਾ ਦੁੱਧ ਸਵਾਦ ਨਹੀਂ ਆਉਂਦਾ ਦੁੱਧ ਦਾ, ਤਾਂ ਉਹ ਪਸ਼ੂ ਦੇ ਹਵਾਨੇ ਦੇ ਵਿੱਚ ਕੋਈ ਇਨਫੈਕਸ਼ਨ ਹੋ ਸਕਦੀ ਹੈ, ਜਿਹੜਾ ਉਹ ਖਾਰਾ ਦੁੱਧ ਦੇ ਰਿਹਾ, ਉਹ ਮਸਟੈਟਸ ਦੇ ਕਾਰਨ ਹੋ ਸਕਦੇ ਆ, ਜਾਂ ਹੋਣ ਵਾਲੀ ਹੁੰਦੀ ਜਾਂ ਹੋ ਕੇ ਹਟੀ ਹੁੰਦੀ ਆ, ਤਾਂ ਕਿਤੇ ਨਾ ਕਿਤੇ ਹਵਾਨੇ ਦੇ ਵਿੱਚ ਇਨਫੈਕਸ਼ਨ ਹੁੰਦੀ ਆ।
ਹਾਂਜੀ। ਜੀ। ਜੀ ਜੀ। ਹਾਂਜੀ ਹਾਂਜੀ। ਤੇ ਜੀ ਵੀਰ ਜੀ, ਤੇ ਹਰਵੇਲ ਵੀਰੇ, ਵੀ ਪਸ਼ੂ ਸੂਣ ਤੋਂ ਪਹਿਲਾਂ ਕਿੰਨਾ ਕੁ ਚਿਰ ਆਪਾਂ ਨੂੰ ਡਰਾਈ ਮਤਲਬ ਕਰ ਸਕਦੇ ਹਾਂ, ਛੱਡ ਕਿੰਨੇ ਕੁ ਚਿਰ ਪਹਿਲਾਂ ਦੇਣਾ ਚਾਹੀਦਾ?
ਹਾਂਜੀ। ਸੰਧੂ ਸਾਹਿਬ, ਵੈਸੇ ਤਾਂ ਬਰੀਡ ਦੇ ਉੱਪਰ ਆ ਕਿ ਨਸਲ ਦੇ ਉੱਪਰ ਆ, ਕਿਸ ਤਰ੍ਹਾਂ ਦਾ ਪਸ਼ੂ ਆ।
ਹਾਂਜੀ।
ਕਈ ਲੰਮਾ ਟਾਈਮ ਵੀ ਦੁੱਧ ਦਿੰਦੇ ਆ, ਤਾਂ ਕਈ ਗੱਭਣ ਹੋਣ ਤੋਂ ਬਾਅਦ 2-3 ਮਹੀਨੇ ਬਾਅਦ ਵੀ ਲੱਤ ਮਾਰ ਜਾਂਦੇ, ਜਿਵੇਂ ਦੇਸੀ ਆ।
ਹਾਂਜੀ।
ਤਾਂ ਜੇ ਆਪਾਂ ਪ੍ਰੋਪਰ ਬਰੀਡ 'ਤੇ ਕੰਮ ਕਰੀਏ ਤਾਂ ਮੱਝ ਆ ਜਿਹੜੀ ਉਹ 3 ਮਹੀਨੇ ਆਪਾਂ ਨੂੰ ਡਰਾਈ ਜ਼ਰੂਰੀ ਕਰਨੀ ਚਾਹੀਦੀ ਹੈ, ਤੇ ਗਾਂ 2.5 ਮਹੀਨੇ ਆਪਾਂ ਨੂੰ ਡਰਾਈ ਕਰਨੀ ਚਾਹੀਦੀ ਜੇ ਆਪਾਂ ਅਗਲੇ ਸੂਏ ਦੁੱਧ ਲੈਣਾ ਤਾਂ।
ਬਿਲਕੁਲ ਬਿਲਕੁਲ। ਜੀ। ਠੀਕ ਆ ਜੀ।
ਹਾਂਜੀ।
ਠੀਕ ਆ।
ਤੇ ਨਹੀਂ ਤਾਂ ਕੋਈ ਫਾਇਦਾ ਨਹੀਂ ਆ, ਕਿਉਂਕਿ ਜੇ ਆਪਾਂ ਮਹੀਨਾ ਪਹਿਲਾਂ, ਪਹਿਲੀ ਗੱਲ ਤਾਂ ਫਿਰ ਦੁੱਧ ਹੀ ਨਹੀਂ ਸੁੱਕਦਾ।
ਅੱਛਾ, ਠੀਕ ਆ।
ਹਾਂ।
ਤੇ ਹਰਵੇਲ ਵੀਰੇ, ਇਹ ਵੀ ਸਹੀ ਹੋ ਗਿਆ। ਇੱਕ ਜਿਹੜਾ ਲਾਸਟ ਇੱਕ ਇਹ ਸਵਾਲ ਹੈਗਾ ਮਨ ਦੇ ਵਿੱਚ ਭੈਣ ਭਰਾਵਾਂ ਦੇ, ਵੀਰਾਂ ਦੇ, ਵੀ ਜਿਹੜੀ ਚੁਆਈ ਆ, ਪਸ਼ੂ ਜਿਹੜਾ ਸੂਇਆ ਹੈਗਾ, ਉਹਦੀ ਇੱਕ ਟਾਈਮ ਦੀ ਕਿਸੇ ਨੇ ਆਪਾਂ ਨੂੰ ਕਹਿ ਤਾਂ ਦਿੰਦੇ ਆ ਵੀ ਤੁਸੀਂ ਆ ਕੇ ਤਸੱਲੀ ਕਰ ਲਓ, ਚੁਆਈ ਕਰ ਲਓ, ਵੀ ਚਾਰੇ ਥਣਾਂ ਨੂੰ ਮਤਲਬ ਕਿ ਕਿਸ ਤਰ੍ਹਾਂ ਮਤਲਬ ਕਿ ਚੁਆਈ ਕਰਕੇ ਵੇਖਣ, ਵੀ ਜਿਹੜੇ ਮਗਲੇ ਨਾਲ ਜਿਵੇਂ ਪਿਛਲੇ ਨਾਲ, ਜ਼ਰੂਰ ਦੱਸ ਦਿਓ।
ਹਾਂਜੀ ਹਾਂਜੀ, ਬਿਲਕੁਲ। ਹਾਂ, ਪਹਿਲਾਂ ਬਿਲਕੁਲ ਸੰਧੂ ਸਾਹਿਬ ਜੀ, ਆਪਾਂ ਬੱਚਾ ਵਾ, ਜਦੋਂ ਪਸ਼ੂ ਆਪਾਂ ਬੱਚਾ ਛੱਡ ਦਿੰਦੇ ਹਾਂ ਸੱਜਰ ਪਸ਼ੂ ਦੇ ਥੱਲੇ, ਆਪਾਂ ਪਸ਼ੂ ਖਰੀਦਣ ਗਏ ਆ ਤਾਂ ਬੱਚੇ ਦੇ ਨਾਲ ਬੈਠ ਜਾਓ, ਕਿ ਉਹ ਇਹ ਨਹੀਂ ਕਿ ਇੱਕ ਹੀ ਥਣ ਨੂੰ ਚੂਸ ਜੇ ਤੇ ਦੂਜੇ ਨੂੰ ਮੂੰਹ ਨਾ ਲਾਵੇ।
ਹਾਂਜੀ। ਹਾਂਜੀ। ਜੀ। ਬਿਲਕੁਲ। ਸਹੀ ਆ।
ਬੱਚੇ ਨੂੰ ਚੁੰਘਣ ਨਾ ਦਿਓ, ਵਾਰ-ਵਾਰ ਉਹਦਾ ਮੂੰਹ ਛਡਾਓ, ਦੂਜਾ ਥਣ ਪਾਓ ਪਸਮਾ ਤੱਕ ਉਹਨੂੰ।
ਆ ਪਸਮਾ ਹੋਣਾ ਚਾਹੀਦਾ, ਹਾਂਜੀ।
ਜਦੋਂ ਮੱਝ ਪਸਮ ਗਈ, ਮਤਲਬ ਉਹਨੂੰ ਚੁੰਘਣ ਨਹੀਂ ਦੇਣਾ।
ਜੀ।
ਜਿਵੇਂ ਇੱਕ ਨੂੰ ਮੂੰਹ ਲਾਇਆ, ਦੂਜੇ ਨੂੰ ਲਾਇਆ, ਤੀਜੇ ਨੂੰ ਲਾਇਆ, ਕੋਲੇ ਬੈਠ ਜਾਓ, ਵਾਰ-ਵਾਰ ਉਹਦਾ ਮੂੰਹ ਛਡਾਓ ਤੇ ਉਹਦਾ ਥਣ ਫੜਾਓ।
ਬਿਲਕੁਲ।
ਫਿਰ ਇਹ ਹੋ ਜਾਂਦਾ ਵਾ ਕਿ ਮਤਲਬ ਜਦੋਂ ਪਸਮ ਗਈ ਮੱਝ, ਪਸਮਨ ਤੋਂ ਬਾਅਦ ਆ ਫਿਰ ਆਪਾਂ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਹਾਂਜੀ।
ਉਹਦੇ ਵਿੱਚ ਵੀ ਕੀ ਹੁੰਦਾ ਕਿ ਆਪਣਾ ਸੱਜਾ ਹੱਥ ਹਮੇਸ਼ਾ ਭਾਰਾ ਹੁੰਦਾ ਵਾ, ਇਹਦੇ ਨਾਲ ਆਪਾਂ ਵਰਕ ਜ਼ਿਆਦਾ ਕਰਦੇ ਹਾਂ ਤੇ ਆਪਣੀ ਇਹਦੀ ਦਬਾਈ ਜ਼ਿਆਦਾ ਹੁੰਦੀ ਹੈ, ਤੇ ਜਿਹੜਾ ਖੱਬਾ ਹੁੰਦਾ ਇਹ ਹਲਕਾ ਹੁੰਦਾ।
ਜੀ ਜੀ। ਬਿਲਕੁਲ। ਬਿਲਕੁਲ ਬਿਲਕੁਲ।
ਇਹ ਕਰ ਲੋਗੇ, ਅੱਧੀ ਜਿਹੜੀ ਚੁਆਈ ਆ ਉਹ ਖੱਬੇ ਨਾਲ ਕਰ ਲਓ ਥਣ ਦੀ ਤੇ ਅੱਧੀ ਸੱਜੇ ਨਾਲ ਕਰ ਲਓ, ਤੇ ਹੱਥ ਚੇਂਜ ਕਰਨਾ ਚਾਹੀਦਾ ਆਪਾਂ ਨੂੰ, ਬਦਲਣਾ ਚਾਹੀਦਾ ਤੇ ਬਰਾਬਰ ਧਾਰਾਂ ਆਉਂਦੀਆਂ।
ਚੇਂਜ ਕਰ ਲੈਣਾ ਚਾਹੀਦਾ ਹੱਥ, ਹੈ ਨਾ? ਜੀ ਜੀ।
ਬਾਕੀ ਜਿਹੜਾ ਭੂਰ ਛੱਟਾ ਹੁੰਦਾ, ਜਦੋਂ ਆਪਾਂ ਸਟਾਰਟਿੰਗ ਪਹਿਲੇ ਦਿਨ ਪਸ਼ੂ ਥੱਲੇ ਬੈਠਦੇ ਹਾਂ, ਉਹ ਆਪਣੇ ਹੱਥ ਤੇ ਵੀ ਨਹੀਂ ਚੜ੍ਹਦਾ ਕਈ ਵਾਰ।
ਬਿਲਕੁਲ ਜੀ।
ਜਿਹਦੇ ਕੋਲੇ ਪਸ਼ੂ ਹੁੰਦਾ ਉਹਦੇ ਮੁਤਾਬਕ ਉਹ ਸੈੱਟ ਹੁੰਦਾ, ਕਿਉਂਕਿ ਉਹਦੇ ਹੱਥ ਨੂੰ ਪਤਾ ਲੱਗ ਜਾਂਦਾ ਕਿ ਥਣ ਕਿੰਨਾ ਥੱਲੇ ਛੱਡਣਾ, ਕਿੰਨਾ ਉੱਪਰੋਂ ਫੜਨਾ, ਤਾਂ ਉਹਦੇ ਮੁਤਾਬਕ ਉਹ ਭੂਰ ਛੱਟਾ ਹਟਾ ਲੈਂਦਾ।
ਬਿਲਕੁਲ ਜੀ।
ਤਾਂ ਕਈ ਲੋਕੀ ਅੱਧ ਚੋਂ ਥਣ ਫੜ ਲੈਂਦੇ ਜਿਵੇਂ, ਹੈ ਨਾ, ਤਾਂ ਉਹ ਭੂਰ ਪੱਕਾ ਮਾਰੂਗਾ ਹੀ ਮਾਰੂਗਾ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਜੀ।
ਹਾਂਜੀ।
ਉੱਪਰਲਾ ਜਦੋਂ ਦਬਾਅ ਪਿਆ ਮੋਠੀ ਦਾ ਤੇ ਉਹ ਧਾਰ ਤਾਂ ਨਿਕਲਣੀ ਹੈ ਛੇਕ ਚੋਂ, ਭੂਰ ਦੇ ਰਾਹੀਂ ਨਿਕਲੂਗੀ।
ਹਾਂ ਬਿਲਕੁਲ ਜੀ, ਉਹਨੇ ਭੂਰ ਦੇਣ ਲਈ। ਹਾਂ, ਤੇ ਜੇ ਆਪਾਂ ਬਿਲਕੁਲ ਬਰਾਬਰ ਰੱਖ ਕੇ ਚੋਂਦੇ ਹਾਂ ਤਾਂ ਭੂਰ ਦੇ ਕੋਈ ਚਾਂਸ ਨਹੀਂ ਹੁੰਦੇ।
ਠੀਕ ਹੈ
ਤਾਂ ਉਹ ਜੇ ਭੂਰ ਵਾਲੇ ਪਸ਼ੂ ਉਹ 100 ਦੇ ਵਿੱਚੋਂ ਯਾਨੀ ਕਿ ਆਪਾਂ ਕਹਿ ਸਕਦੇ ਹਾਂ 5 ਹੀ ਹੁੰਦੇ ਆ, 95% ਪਸ਼ੂ ਠੀਕ ਹੀ ਹੁੰਦੇ ਆ।
ਜੀ। ਜੀ। ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਇਹ ਸੀਗੀ ਅੱਜ ਜਿਹੜੀਆਂ ਤਾਜ਼ੀਆਂ ਮੱਝਾਂ ਤੁਸੀਂ ਲੈਣੀਆਂ, ਉਹਨੂੰ ਕਿਵੇਂ ਤਿੱਪ ਸਕਦੇ ਆ।
ਤੇ ਬਾਕੀ ਸੰਧੂ ਸਾਹਿਬ ਜੀ, ਇਹਦੇ ਵਿੱਚ ਜਿਹੜਾ ਘਰ ਵਾਲਾ ਵੀ ਮਤਲਬ ਕੋਈ ਪਸ਼ੂ ਸੇਲ ਕਰ ਰਿਹਾ ਤਾਂ ਵਪਾਰੀ ਨੂੰ ਉਹਨੂੰ ਤਿੱਪਣ ਦੇਣਾ ਚਾਹੀਦਾ, ਤਸੱਲੀ ਕਰਨ ਦੇਣੀ ਚਾਹੀਦੀ, ਕੋਈ ਇਸ ਚੀਜ਼ ਦਾ ਫਰਕ ਨਹੀਂ ਪੈਂਦਾ ਪਸ਼ੂ ਤੇ।
ਤੇ ਹਾਂਜੀ। ਬਿਲਕੁਲ ਜੀ।
ਮਤਲਬ ਬੇਸ਼ੱਕ ਆਪਾਂ ਹੁਣ ਆਹ ਮੱਝ ਆ, ਇਹਨੂੰ ਬੇਸ਼ੱਕ ਆਪਾਂ ਸਾਰੀ ਨਿਚੋੜ ਦਈਏ, ਕੋਈ ਚੱਕਰ ਨਹੀਂ ਇਸ ਚੀਜ਼ ਨਾਲ ਪੈਂਦਾ।
ਬਿਲਕੁਲ।
ਇਹ ਨਹੀਂ ਕਿ ਦੋ ਦੋ ਧਾਰਾਂ ਜਾਂ ਇੱਕ ਇੱਕ।
ਹਾਂਜੀ ਹਾਂਜੀ।
ਤਾਂ ਅਸਲ ਦੇ ਵਿੱਚ ਤਸੱਲੀ ਹੁੰਦੀ ਕਿ ਪਹਿਲਾਂ ਇਹਨੂੰ ਬਿਲਕੁਲ ਖਾਲੀ ਕੀਤਾ ਜਾਵੇ, 1 ਮਿੰਟ ਬਾਅਦ ਆਪਾਂ ਫਿਰ ਜਿਹੜੀਆਂ ਭਾਵੇਂ ਦੋ ਦੋ ਬੂੰਦਾਂ ਹੀ ਆਉਂਦੀਆਂ, ਤਾਂ ਜੇ ਬਰਾਬਰ ਆ ਗਈਆਂ ਤਾਂ ਸਮਝ ਲਓ ਥਣ ਦੇ ਵਿੱਚ ਕੋਈ ਨੁਕਸ ਨਹੀਂ ਹੈ।
ਜੀ ਜੀ। ਠੀਕ ਆ ਵੀਰ ਜੀ।
ਹਾਂਜੀ।
ਤੇ ਠੀਕ ਆ ਵੀਰ ਜੀ?
ਬਿਲਕੁਲ।
ਠੀਕ ਆ।
ਬਾਕੀ
ਸੋ ਦੋਸਤੋ, ਵੀਰ ਦੇ ਨਾਲ ਜਿਹੜੇ ਅਹਿਮ ਵਿਚਾਰ ਨੇ ਉਹ ਵੀ ਹੁੰਦੇ ਰਹਿਣਗੇ, ਕਿਉਂਕਿ ਕਨਸੈਪਟ ਬਹੁਤ ਨੇ ਆਪਣੇ ਕੋਲ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਪੈਂਦਾ। ਵਪਾਰੀ ਵੀਰ ਵੀ ਜਦੋਂ ਖਰੀਦਦੇ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਜਿਹੜਾ ਧਿਆਨ ਰੱਖਦੇ ਨੇ, ਉਹ ਮੈਂ ਤੁਹਾਡੇ ਨਾਲ ਮਤਲਬ ਕਿ ਅਗਲੀਆਂ ਆਉਣ ਵਾਲੀਆਂ ਵੀਡੀਓ 'ਚ ਉਹ ਵੀ ਸ਼ੇਅਰ ਕਰਦਾ ਰਹੂੰਗਾ। ਇਹਦੇ ਉੱਤਰ ਦੋਸਤੋ ਹੋਰ ਵੀ ਕਾਫੀ ਗੱਲਾਂ ਹੈਗੀਆਂ ਨੇ, ਉਹ ਵੀਡੀਓ।
ਬਾਕੀ ਜਿਵੇਂ ਪਸ਼ੂ ਇਹ ਪੋਲਾ ਵਾ, ਇਹ ਟਾਈਟ ਆ, ਉਹ ਆਪਾਂ ਨੂੰ ਤਿੱਪਣ ਤੋਂ ਹੀ ਪਤਾ ਚੱਲ ਜਾਂਦਾ।
ਹਾਂਜੀ,
ਜੇ ਟਾਈਟ ਚਵਾਈ ਆਈ ਤਾਂ ਉਹ ਤਿੱਪਣ ਤੋਂ ਹੀ ਪਤਾ ਲੱਗ ਜਾਣਾ।
ਠੀਕ ਆ,
ਇਹ ਨਹੀਂ ਕਿ ਉਹ ਸੂਣ ਤੋਂ ਬਾਅਦ ਆ, ਜਿਵੇਂ ਕੋਈ ਅਣਜਾਣ ਬੰਦਾ ਵੀ ਪਸ਼ੂ ਖਰੀਦਣ ਜਾਂਦਾ ਤਾਂ ਉਹ ਤਿੱਪ ਸਕਦਾ ਵਾ।
ਬਿਲਕੁਲ
ਇਹ ਨਹੀਂ ਕਿ ਵਪਾਰੀ ਨਾਲ ਚਾਹੀਦਾ ਜਾਂ ਦਲਾਲ ਨਾਲ ਚਾਹੀਦਾ, ਡਾਇਰੈਕਟ ਵੀ ਜਾ ਕੇ ਪਸ਼ੂ ਕਿਤੇ ਲੈਣਾ ਆਪਾਂ ਤਾਂ ਉਹਨੂੰ ਤਿੱਪ ਲਓ।
ਬਿਲਕੁਲ ਜੀ।
ਹਾਂਜੀ,
ਤੇ ਹਰਵੇਲ ਵੀਰ ਜੀ, ਬਹੁਤ ਬਹੁਤ ਧੰਨਵਾਦ ਆਪਣੇ ਭੈਣ ਭਰਾਵਾਂ ਤੱਕ ਇਹ ਜਾਣਕਾਰੀ ਸਾਂਝੀ ਕਰਨ ਬਾਰੇ ਲਈ ਜੀ।
ਠੀਕ ਹੈ ਜੀ।
ਤੇ ਦੋਸਤੋ, ਮਿਲਦੇ ਹਾਂ ਕਿ ਤੁਹਾਨੂੰ ਨਵੀਂ ਅਪਡੇਟ ਦੇ ਨਾਲ। ਇਹ ਸੀ ਇੱਕ ਜਿਹੜੀ ਬਹੁਤ ਵਧੀਆ ਚੰਗੀ ਇਨਫੋਰਮੇਸ਼ਨ ਵੀਰ ਹਰਵੇਲ ਨੇ ਦਿੱਤੀ ਆ, ਤੇ ਮੈਨੂੰ ਉਮੀਦ ਹੈਗੀ ਹੈ ਵੀ ਸਾਰੇ ਵੀਰ ਇਸ ਜਾਣਕਾਰੀ ਨੂੰ ਹੋਰ ਵੀ ਸ਼ੇਅਰ ਕਰਨਗੇ ਤੇ ਗੌਰ ਵੀ ਕਰੋਗੇ ਤੁਸੀਂ ਵੀ, ਨਾਲੇ ਹਰ ਇੱਕ ਵੀਰ ਭੈਣ ਭਰਾ ਜਿਹੜਾ ਤੁਸੀਂ ਸਮਝ ਵੀ ਗਏ ਹੋਵੋਗੇ ਵੀ ਕਿਸ ਤਰੀਕੇ ਨਾਲ ਜਿਹੜਾ ਆਪਾਂ ਪਸ਼ੂ ਖਰੀਦ ਸਕਦੇ ਆ। ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਵੀਰ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ।